ਵਿਗੜਦੀ ਕਾਨੂੰਨ ਵਿਵਸਥਾ ਦੇ ਲਈ ਪੰਜਾਬ ਸਰਕਾਰ ਨੂੰ ਵੱਡੇ ਇਲਜ਼ਾਮ ਲਗਾਏ ਗਏ ਨੇ। ਦਰਅਸਲ ਐਮਪੀ ਗੁਰਜੀਤ ਔਜਲਾ, ਜਿਨ੍ਹਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਹੋਏ ਧਮਾਕੇ ਨੂੰ ਲੈ ਕੇ ਇਸ ਦੀ ਸਖਤ ਨਿੰਦਾ ਕੀਤੀ ਗਈ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵਿਗੜਦੀ ਕਾਨੂੰਨ ਵਿਵਸਥਾ ਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਪੰਜਾਬ ਦੇ ਅਧਿਕਾਰੀ ਦਿੱਲੀ ਦੇ ਲੋਕਾਂ ਦੀ ਮੇਜ਼ਬਾਨੀ ਕਰਨ ਦੇ ਵਿੱਚ ਰੁੱਝੇ ਹੋਏ ਨੇ, ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਵਿੱਚ ਅਸਮਰੱਥ ਨੇ। ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਤਿੰਨ ਦਿਨਾਂ ਤੋਂ ਸਦਮੇ ਦੇ ਵਿੱਚ ਹੈ। ਪਹਿਲਾਂ ਕੌਂਸਲਰ ਦਾ ਕਤਲ, ਫਿਰ ਨੋਟ ਬਦਲਣ ਵਾਲੇ ਦਾ ਕਤਲ ਤੇ ਫਿਰ ਗ੍ਰਨੇਡ ਧਮਾਕਾ। ਤੇ ਉਹਨਾਂ ਕਿਹਾ ਕਿ ਪੁਲਿਸ ਮੁਲਜ਼ਮਾਂ ਨੂੰ ਬਾਅਦ ਦੇ ਵਿੱਚ ਫੜਦੀ ਹੈ, ਪਹਿਲਾਂ ਕਿਉਂ ਨਹੀਂ ਫੜ ਸਕਦੀ? ਕਿੱਥੇ ਨੇ ਪੰਜਾਬ ਦੀਆਂ ਕਾਊਂਟਰ ਇੰਟੈਲੀਜੈਂਸ ਖੁਫੀਆ ਏਜੰਸੀਆਂ, ਜੋ ਪਹਿਲਾਂ ਹੀ ਅਪਰਾਧ ਨੂੰ ਰੋਕਣ ਦੇ ਵਿੱਚ ਅਸਫਲ ਰਹੀਆਂ ਨੇ? ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਅਧਿਕਾਰੀਆਂ ਨੂੰ ਮੁਅੱਤਲ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਇਸ ਵਿਗੜਦੇ ਸਿਸਟਮ ਦੀ ਜ਼ਿੰਮੇਵਾਰੀ ਖੁਦ ਲੈਣੀ ਚਾਹੀਦੀ, ਕਿਉਂਕਿ ਸਰਕਾਰ ਪੰਜਾਬ ਦੇ ਸਿਸਟਮ ਨੂੰ ਆਪਣੇ ਫਾਇਦੇ ਦੇ ਲਈ ਵਰਤ ਰਹੀ ਹੈ। ਤਾਂ ਪੰਜਾਬ ਸਰਕਾਰ ਲੋਕਾਂ ਦੀ ਸੁਰੱਖਿਆ ਦੇ ਵੱਲ ਧਿਆਨ ਦੇਣ ਦੀ ਬਜਾਏ ਸਿਰਫ ਚੋਣਾਂ ਤੇ ਧਿਆਨ ਕੇਂਦਰਿਤ ਕਰ ਰਹੀ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਧਮਾਕਾ ਉੱਥੇ ਨਾ ਵੀ ਹੋਇਆ ਹੁੰਦਾ ਤਾਂ ਇਹ ਪਤਾ ਵੀ ਨਹੀਂ ਲੱਗਣਾ ਸੀ ਕਿ ਆਖਰ ਇਸ ਦਾ ਨਿਸ਼ਾਨਾ ਕੀ ਸੀ, ਕੀ ਨੁਕਸਾਨ ਹੋਣਾ ਸੀ, ਪਰ ਸਰਕਾਰ ਨੂੰ ਇਸ ਦੀ ਬਿਲਕੁਲ ਚਿੰਤਾ ਨਹੀਂ। ਐਮਪੀ ਔਜਲਾ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਇੱਕ ਸਰਹੱਦੀ ਇਲਾਕਾ ਹੈ, ਇੱਥੇ ਪਹਿਲਾਂ ਵੀ ਧਮਾਕੇ ਹੋ ਚੁੱਕੇ ਨੇ, ਹੋਰ ਫਿਰ ਧਮਾਕੇ ਦਾ ਸਿੱਧਾ ਅਸਰ ਸੈਲਾਨੀਆਂ ਤੇ ਪੈਂਦਾ ਹੈ। ਇਸੇ ਲਈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੰਜਾਬ ਦੇ ਵੱਲ ਧਿਆਨ ਦੇਣ ਦੀ ਅਪੀਲ ਕਰਦੇ ਨੇ। ਉਹਨਾਂ ਆਪ ਦੇ ਦਿੱਲੀ ਦੇ ਮੰਤਰੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੰਜਾਬ ਦੀ ਮਸ਼ੀਨਰੀ ਦੀ ਵਰਤੋਂ ਬੰਦ ਕਰਨ, ਤਾਂ ਜੋ ਪੰਜਾਬ ਦੀਆਂ ਏਜੰਸੀਆਂ ਇੱਥੋਂ ਦੇ ਲੋਕਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਕੰਮ ਕਰਨ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਅ, ਘਟਨਾਵਾਂ ਵਾਪਰ ਰਹੀਆਂ ਨੇ, ਜਿਹਦੇ 'ਚ ਇੱਕ ਕੌਂਸਲਰ ਜੰਡਿਆਲੇ ਜਿਹਨੂੰ ਕਿ ਸ਼ਰੇਆਮ ਦਿਨੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਕੱਲ੍ਹ ਹਾਲਗੇਟ ਦੇ ਅੰਦਰ ਆਪਣੀ ਮਿਹਨਤ ਮਜ਼ਦੂਰੀ ਕਰਦੇ ਜਿਹੜੇ ਫਟੇ ਨੋਟਾਂ ਨੂੰ ਬਦਲਦੇ ਸੀ, ਉਹਨਾਂ ਨੂੰ ਕਤਲ ਕਰਕੇ ਤੇ ਉਹਨਾਂ ਦੀ ਉਹਨਾਂ ਨੂੰ ਲੁੱਟ ਕੇ ਲੈ ਗਏ, ਕਤਲ ਕਰ ਦਿੱਤਾ ਗਿਆ। ਅੱਜ ਬਹੁਤ ਵੱਡਾ ਧਮਾਕਾ ਜਿਹੜਾ ਆ ਉਹ ਮਜੀਠਾ ਰੋਡ ਦੇ ਉੱਤੇ ਬਾਈਪਾਸ ਦੇ ਬਾਹਰਲੀ ਸਾਈਡ ਤੇ ਹੋਇਆ, ਨੌਸ਼ਹਿਰੇ ਦੇ ਲਾਗੇ, ਜੋ ਕਿ ਬੜੀ ਚਿੰਤਾਜਨਕ ਦੀ ਗੱਲ ਹੈ। ਸਰਕਾਰ ਦਾ ਟੋਟਲ ਇੰਟੈਲੀਜੈਂਸ ਤੇ ਸੀਆਈਡੀ ਦਾ ਫੇਲੀਅਰ ਹੈ ਔਰ ਸਰਕਾਰ ਸਿਰਫ ਇਲੈਕਸ਼ਨਾਂ ਵੱਲ ਧਿਆਨ ਦੇ ਰਹੀ ਹੈ। ਸਰਕਾਰ ਤੰਤਰ ਨੂੰ ਸਿਰਫ ਆਪਣੇ ਵਾਸਤੇ ਯੂਜ਼ ਕਰ ਰਹੀ ਹੈ। ਜਿਵੇਂ ਕਿ ਮੁੱਖ ਮੰਤਰੀ ਕੇ- ਸਾਬਕਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ, ਉਹਨਾਂ ਦੇ ਨਾਲ ਜਿੰਨਾ ਵੀ ਦਿੱਲੀ ਤੋਂ ਅਮਲਾ ਫਮਲਾ ਆਇਆ, ਟੋਟਲ ਸਿਕਿਉਰਿਟੀ ਉਹਦੇ ਧਿਆਨ ਤੇ ਹੈ ਔਰ ਟੋਟਲ ਸੀਆਈਡੀ ਇੰਟੈਲੀਜੈਂਸ ਉਹਨਾਂ ਵੱਲ ਲੱਗੀ ਹੋਈ ਹੈ। ਬਾਰਡਰ ਸਟੇਟ ਹੈ ਅਸੀਂ, ਬਾਰਡਰ ਡਿਸਟ੍ਰਿਕਟ ਹੈ ਔਰ ਲਗਾਤਾਰ ਧਮਾਕੇ, ਬੰਬ ਧਮਾਕੇ ਇੱਥੇ ਹੋਏ ਨੇ ਪਿਛਲੇ ਸਮੇਂ 'ਚ। ਧਾਰਮਿਕ ਸਥਾਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਔਰ ਅਠਾਰਾਂ ਦੇ ਕਰੀਬ ਬੰਬ ਧਮਾਕੇ ਜਿਹੜੇ ਹੋ ਚੁੱਕੇ ਔਰ ਇੱਕ ਵੱਡੀ ਵਿਸਫੋਟ ਦੀ ਸਮੱਗਰੀ ਜਿਹੜੀ ਸੀ ਉਹ ਬੰਦੇ ਕੋਲੋਂ ਫਟ ਗਈ, ਪਤਾ ਨਹੀਂ ਉਹ ਕਿੱਥੇ ਜਾ ਕੇ ਚਲਾਉਣੀ ਸੀ, ਪਰ ਸਰਕਾਰ ਨੂੰ ਕੋਈ ਚਿੰਤਾ ਨਹੀਂ ਗੀ। ਔਰ ਇਹ ਜਿਹੜੇ ਦਿਨ ਨੇ ਬਹੁਤ ਸਾਡੇ ਖਾਸ ਕਰ ਅੰਮ੍ਰਿਤਸਰ ਵਾਸਤੇ, ਕਿਉਂਕਿ ਇਹ ਟੂਰਿਸਟ ਸਿਟੀ ਹੈ, ਲੋਕਾਂ ਦੇ ਮਨ 'ਚ ਭੈ ਆਉਂਦਾ ਹੈ। ਮੈਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਹਾਨੂੰ ਇਮੀਡੀਏਟ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਜਿੰਨੇ ਵੀ ਡਿਪਾਰਟਮੈਂਟ ਨੇ ਜਿਹੜੇ ਜਿਨ੍ਹਾਂ ਦਾ ਫੇਲਿਅਰ ਹੈ, ਉਹਨਾਂ ਨੂੰ ਸਜ਼ਾ ਦਿਓ, ਉਹਨਾਂ ਤੋਂ ਰਿਜ਼ਾਈਨ ਮੰਗੋ। ਤੇ ਜੇ ਇਹ ਘਟਨਾਵਾਂ ਰੁਕਣ ਦਾ ਨਹੀਂ ਨਾਂ ਲੈ ਰਹੀਆਂ ਤੇ ਇਹਦਾ ਮਤਲਬ ਤੁਸੀਂ ਵੀ ਫੇਲ ਜੇ, ਜਾਂ ਤੁਸੀਂ ਸਾਈਡ ਤੇ ਹੋ, ਤੁਸੀਂ ਰਿਜ਼ਾਈਨ ਦਿਓ। ਔਰ ਮੈਂ ਜਿੱਥੇ ਹੋਮ ਪੰਜਾਬ ਨੂੰ ਕਹਿਣਾ ਚਾਹੁੰਦਾ ਹਾਂ, ਉੱਥੇ ਮੈਂ ਹੋਮ ਮਿਨਿਸਟਰ ਇੰਡੀਆ ਨੂੰ ਵੀ, ਅਮਿਤ ਸ਼ਾਹ ਜੀ ਨੂੰ ਵੀ ਕਹਿਣਾ ਚਾਹੁੰਦਾ, ਪੀਐਮ ਸਾਹਿਬ ਨੂੰ ਵੀ, ਕਿ ਪੰਜਾਬ ਦੀ ਹਾਲਤ ਦਿਨ ਬ ਦਿਨ ਬੱਤਰ ਹੁੰਦੀ ਜਾ ਰਹੀ ਹੈ। ਟੋਟਲ ਤੌਰ ਤੇ ਤੰਤਰ ਦਾ ਫੇਲਿਅਰ ਹੈ। ਪੁਲਿਸ ਡਿਪਾਰਟਮੈਂਟ ਖਾਸ ਕਰਕੇ ਜਿਹੜਾ ਸੀਆਈਡੀ ਹੈ, ਇੰਟੈਲੀਜੈਂਸ ਹੈ ਔਰ ਕਾਊਂਟਰ ਇੰਟੈਲੀਜੈਂਸ ਹੈ, ਟੋਟਲ ਫੇਲ ਹੈ। ਤੁਹਾਨੂੰ ਇਮੀਡੀਏਟ ਧਿਆਨ ਦੇਣਾ ਚਾਹੀਦਾ। ਅਸੀਂ ਬਾਰਡਰ ਡਿਸਟ੍ਰਿਕਟ ਹਾਂ, ਸਾਡੀਆਂ ਬਹੁਤ ਵੱਡੀਆਂ ਹੋਰ ਵੀ ਮੁਸ਼ਕਲਾਤ ਨੇ। ਤੇ ਮੈਂ ਇਸ ਫੇਲਿਅਰ ਤੇ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਇਹਦੇ ਵੱਲ ਧਿਆਨ ਦਿਓ। ਬਾਅਦ ਚ ਤੁਸੀਂ ਫੜ ਲੈਂਦੇ ਜੇ, ਪਰ ਤੁਹਾਨੂੰ ਪਹਿਲਾਂ ਕੋਈ ਪਤਾ ਨਹੀਂ ਲੱਗਦਾ ਅੱਜ ਕਿੱਥੇ ਘਟਨਾ ਹੋਣੀ ਹੈ, ਕਿੱਥੇ ਕਿਵੇਂ ਹੋਣਾ, ਨੂੰ ਪਹਿਲਾਂ ਨਹੀਂ ਤੁਸੀਂ ਫੜ ਸਕਦੇ। ਸ਼ਿਕਾਇਤਾਂ ਲਾਉਣ ਦੇ ਬਾਵਜੂਦ ਵੀ ਤੁਸੀਂ ਉਹਨਾਂ ਲੋਕਾਂ ਵਿਰੁੱਧ ਕਾਰਵਾਈ ਨਹੀਂ ਕਰਦੇ। ਇਸ ਕਰਕੇ ਪੰਜਾਬ ਸਰਕਾਰ ਸਿੱਧੇ ਤੌਰ ਤੇ ਇਹਦੀ ਜ਼ਿੰਮੇਵਾਰ ਹੈ। ਦਿੱਲੀ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਿਰਪਾ ਕਰਕੇ ਸਾਡੇ ਤੇ ਰਹਿਮ ਕਰੋ, ਇਹਨਾਂ ਨੂੰ ਕੰਮ ਕਰਨ ਦਿਓ, ਇਹਨਾਂ ਨੂੰ ਆਪਣੀ ਆਓ ਭਗਤ ਤੋਂ ਇਹਨਾਂ ਨੂੰ ਵਿਹਲ ਦਿਓ ਤਾਂ ਕਿ ਇਹ ਲੋਕ ਆਮ ਲੋਕਾਂ ਦੀ ਸੁਰੱਖਿਆ ਕਰ ਸਕਣ।